ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚੱਲੇ ਆ ਜੀ ਸ਼੍ਰੀ ਚਮਕੌਰ ਸਾਹਿਬ ਨੂੰ। ਚਮਕੌਰ ਸਾਹਿਬ ਜਾਣ ਦਾ ਮਕਸਦ ਹੈਗਾ ਜੀ ਐਦਾਂ ਵੀ ਜਿਵੇਂ ਮੰਨ ਲਓ ਹੁਣ ਕਹਿੰਦੇ ਨੇ ਸਿਆਣਿਆਂ ਦੀਆਂ ਕਹੀਆਂ ਗੱਲਾਂ ਤੇ ਉਹ ਸਾਨੂੰ ਲੜ ਬੰਨਣੀਆਂ ਚਾਹੀਦੀਆਂ ਵੀ ਕੋਈ ਵੀ ਮੰਨ ਲਓ ਸਮਾਨ ਪਿਆ ਹੋਵੇ ਘਰ ਦੇ ਵਿੱਚ ਜਾਂ ਕੋਈ ਚੀਜ਼ ਪਈ ਹੋਵੇ, ਉਹ ਪੁੱਤ ਕਦੇ ਵੀ ਸਾਨੂੰ ਖਰਾਬ ਨਹੀਂ ਕਰਨੀ ਚਾਹੀਦੀ, ਸੁੱਟਣੀ ਨਹੀਂ ਚਾਹੀਦੀ। ਕਦੇ ਨਾ ਕਦੇ ਉਹ ਕੰਮ ਦੇ ਹੀ ਦਿੰਦੀ ਆ। ਮਨਿੰਦਰ ਦੇ ਜਦੋਂ ਅੱਜ ਤੋਂ 9 8 ਸਾਲ, 8 ਸਾਲ ਪਹਿਲਾਂ ਜਦੋਂ ਇਹਦਾ ਜਨਮ ਹੋਇਆ, ਇਹਨੂੰ ਨਾਨਕਿਆਂ ਵੱਲੋਂ ਤੇ ਪਾਇਆ ਗਏ ਤੇ ਜਿਵੇਂ ਸਮਾਨ ਜਿਵੇਂ ਪਾਉਂਦੇ ਹੁੰਦੇ, ਹੱਥਾਂ ਵਿੱਚ ਕੜਾ ਹੈ, ਪੈਰਾਂ ਦੇ ਵਿੱਚ ਸਗਲੇ। ਤੇ ਹੁਣ ਹੋ ਗਏ ਆ ਜੀ ਮਨਿੰਦਰ ਦੇ ਉਹ ਛੋਟੇ, ਤੇ ਅੰਗਦ ਵਾਸਤੇ ਤਾਂ ਭੈਣ ਨੇ ਬਾਹਰ ਵਾਲੀ ਨੇ ਵੀ ਭੇਜੇ ਤੇ ਇੱਧਰ ਤੇ ਵੀ ਨਾਨਕਿਆਂ ਵੱਲ ਤੇ ਵੀ ਆਏ। ਤੇ ਹੁਣ ਜਿਹੜੇ ਉਹ ਸਗਲੇ ਆ ਤੇ ਚਰਨਜੀਤ ਕਹਿੰਦੀ ਵੀ ਆਪਾਂ ਐਂ ਕਰਦੇ ਆ ਵੀ ਇੱਕ ਇਹਦਾ ਕੜਾ ਵੀ ਪਿਆ ਪੁਰਾਣਾ, ਵੀ ਜੇ ਤੁਸੀਂ ਕਹੋ ਤਾਂ ਵੀ ਆਪਾਂ ਇੱਕ ਕੰਮ ਕਰੀਏ। ਮੈਂ ਕਿਹਾ ਵੀ ਕੋਈ ਗੱਲ ਨਹੀਂ ਭਾਈ, ਕਰ ਲੈਂਦੇ ਜਿੱਕਣ ਤੂੰ ਕਹਿੰਦੀ ਆ। ਤੇ ਇੱਧਰ ਹਾਂ ਵੀ ਪਹਿਲਾਂ ਚਰਨਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਉਹ ਮੈਂ ਤਾਂ ਤਾਂ ਕਹਿੰਦੀ ਮਹਿੰਦਰ ਡੈਡੀ ਹੁਣ ਇੱਕ ਇੱਕ ਜੋੜਾ ਅੰਗਦ ਕੋਲ ਪੈਰਾਂ ਦਾ ਵੀ ਹੈਗਾ, ਹੱਥਾਂ ਦਾ ਵੀ ਹੈਗਾ ਇਹ।
ਆਹ ਅੱਛਾ।
ਇਹਦੀ ਨਾਨੀ ਪਾ ਕੇ ਗਈ ਤੀ ਦੋਏ ਚੀਜ਼ਾਂ।
ਆ ਮਨਿੰਦਰ ਦਾ ਕੜਾ ਛੋਟਾ ਜਿਹਾ ਤੇ ਆ ਸਗਲੇ।
ਸ਼ਗਲੇ ਕੰਗਣ ਹੁੰਦੇ ਨੇ ਨਾ, ਸ਼ਗਲੇ ਸ਼ਗਲੇ ਸ਼ਗਲੇ, ਪੈਰਾਂ ਵਾਲੇ ਸ਼ਗਲੇ ਹੁੰਦੇ ਨੇ।
ਹੈ ਤੇ ਹੁਣ ਅੱਛਾ ਅੱਛਾ। ਸਗਲੇ। ਇਹਦੇ ਕੰਗਣ ਕਿੱਥੇ ਆ ਮਨਿੰਦਰ ਦੇ ਫਿਰ?
ਕੰਗਣ ਨਹੀਂ ਦੀ ਹੈਗੇ, ਸ਼ਗਲੇ ਪਾ ਕੇ ਗਈ ਤੀ। ਇੱਕ ਆਹ ਕੜਾ ਪਵਾ ਲਿਆ ਤੀ ਮੈਂ ਕਿਹਾ ਪੈਰਾਂ ਦੇ, ਤੇ ਹੁਣ ਉਹਦੇ ਪੈਰਾਂ ਦੇ ਫੇਰ ਪਾ ਗਏ ਮੰਮੀ ਉਹਨੇ ਵਾਲੀ, ਇੱਕ ਉਹਦੀ ਭੂਆ ਪਾ ਗਈ ਉਹ ਗੋਬਰ ਆਏ ਵਾਲੀ।
ਠੀਕ ਆ,
ਤੇ ਹੁਣ ਮੈਂ ਕਿਹਾ ਇਹਨੇ ਕਿਹੜਾ ਹੁਣ ਪਾਉਣੇ ਨੇ, ਇਹਨੇ ਵੀ ਗਾਹਾਂ ਹੋ ਕੇ ਹੈ ਤਾਂ ਨਿਆਣਾ ਤਾਂ ਪਾਉਂਦਾ।
ਤਾਂ ਪਾਉਂਦਾ।
ਮਨਿੰਦਰ ਨੇ ਤਾਂ ਤੜਾਗੜੀ ਦੀ ਪੂਰੇ 5 ਸਾਲ ਪਾਈ ਹੈਗੀ, ਉਹ ਵੀ ਲਾ ਕੇ ਮਾਰੀ ਤੀ, ਉਹ ਵੀ ਰੱਖੀ ਪਈ ਆ।
ਹਾਂ ਚਲੋ,
ਮੈਂ ਕਿਹਾ ਚੱਲ ਐਂ ਕਰਦੇ ਵੀ ਹੁਣ ਪਏ ਵੀ ਇਹ ਕਿਹੜਾ ਦੁੱਧ ਦਿੰਦੇ ਨੇ, ਕਾਲੇ ਹੀ ਹੁੰਦੇ ਨੇ, ਵੀ ਐਂ ਕਰਦੇ ਤਾਂ ਜਨਮ ਦਿਨ ਆਉਂਦਾ ਇਹਨੂੰ ਕੜਾ ਬਣਾ ਦਿੰਦੇ ਆ ਬੜਾ।
ਆਹੋ ਠੀਕ ਆ, ਚਾਰ ਪੈਸੇ ਬਚ ਜਾਣਗੇ। ਨਹੀਂ ਪਈ ਤਾਂ ਚੀਜ਼ ਵੀ ਚੀਜ਼ ਨਹੀਂ ਖਰਾਬ ਹੋ ਜੂਗੀ, ਇਹਦੀ ਕੋਈ ਨਵੀਂ ਚੀਜ਼ ਬਣ ਜੂਗੀ।
ਬਚਣ ਦੀ ਵੀ ਹਾਂ ਗੱਲ ਹੈਗੀ ਆ, ਚੀਜ਼ ਬਣ ਜੂਗੀ। ਨਾਲੇ ਉਹਦੇ ਲੋਹੇ ਦਾ ਕੜਾ ਨਹੀਂ ਪੈਂਦਾ, ਨਹੀਂ ਤਾਂ ਬੰਦਾ ਹੋਰ ਪਾ ਦੇਵੇ ਕੋਈ ਸਟੀਲ ਦਾ, ਲੋਹੇ ਦਾ।
ਹਾਂ, ਲੋਹੇ ਦੀ ਨਾ ਅਲਰਜੀ ਹੋ ਜਾਂਦੀ ਆ ਹਨਾ,
ਇਹਦੇ ਪੈਂਦੇ ਨੀ, ਅਲਰਜੀ ਆ ਇਹਨੂੰ, ਸ਼ੁਰੂ ਤੋਂ ਹੀ ਅਲਰਜੀ ਆ। ਇਹਦਾ ਹੱਥ ਚਾਹੇ ਸਿਆਲ ਹੋਵੇ ਚਾਹੇ ਗਰਮੀ ਹੋਵੇ, ਨਹੀਂ ਕਈਆਂ ਨਿਆਣਿਆਂ ਦੇ ਗਰਮੀ 'ਚ ਚੀਜ਼ ਪੱਕਦੀ ਆ ਆਪਣੇ ਹੱਥ ਪੈਰ, ਇਹਦੇ ਪੈਂਦੀ ਨਹੀਂ, ਚਾਂਦੀ ਤੋਂ ਬਿਨਾਂ ਇਹਦੇ ਕੁਝ ਨਹੀਂ ਪੈਂਦਾ।
ਪਰ ਇਹਦੇ ਸਿਆਲ ਨੂੰ ਵੀ ਪੱਕ ਜਾਂਦੀ ਆ। ਚੱਲ ਐਂ ਕਰ ਫਿਰ ਤੂੰ ਲੈ ਲਾ, ਤੇ ਇੱਕ ਹੋਰ ਜਿਹੜੀਆਂ ਤੇਰੀਆਂ ਬਾਲੀਆਂ ਟੁੱਟੀਆਂ ਹੋਈਆਂ ਉਹ ਵੀ ਲੈ ਲਾ।
ਉਹ ਵੀ ਲੈ ਲਈ ਮੈਂ, ਮਾੜੀ ਜਿਹੀ ਟੁੱਟੀ ਨਹੀਂ ਹੋਈ ਇਹ, ਇਹ ਦਾਬ ਆ ਕੇ ਨਾ ਐ।
ਦਿਖਾਈ, ਕਿਆ ਹੋ ਗਿਆ?
ਆਹ ਦੇਖੋ, ਜਿੱਦਾਂ ਨਾ ਆਹ ਸਹੀ ਆ ਨਾ, ਇਹ ਥੋੜੀ ਜਿਹੀ ਦਾਬ ਆ ਕੇ ਨਾ ਐ ਵਿੱਚ ਨੂੰ ਹੋ ਗਈ ਇਹ।
ਅੱਛਾ।
ਤੇ ਹੁਣ ਮੈਂ ਕਿਹਾ ਇਹ ਵੀ ਠੀਕ ਕਰਾ ਲਿਆਵਾਂ, ਮੈਂ ਚੰਗਾ ਨਹੀਂ ਲੱਗਦਾ ਕਿਤੇ ਜਾਣਾ ਪੈ ਜਾਂਦਾ।
ਠੀਕ ਆ, ਚਲੋ ਹੁਣ ਮੇਰੇ ਤੇ ਜ਼ਿਆਦਾ ਹੋ ਗਈ ਆ ਦਾਬ।
ਤੁਸੀਂ ਤਾਂ ਜਮਾਂ ਹੀ ਕੰਮ ਕਰਤਾ।
ਹੁਣ ਮੇਰੇ ਤੇ ਜ਼ਿਆਦਾ ਹੋ ਗਈ ਹੈ ਜੀ।
ਤੁਸੀਂ ਤਾਂ ਜਮਾਂ ਹੀ ਕੰਮ ਖਰਾਬ ਕਰਤਾ।
ਤੇ ਹੁਣ ਜਾ ਕੇ
ਹੁਣ ਜਿਹਦਾ 300 ਲੱਗਣਾ ਸੀ ਜੀ, ਇਹਨਾਂ ਨੇ ਆਪਦੇ ਆਪ 600 ਰੁਪਏ ਨੂੰ ਖੂਹ ਪੱਟ ਲਿਆ, 600 ਵੱਧ।
ਨਹੀਂ, ਨਾ ਨਾ, ਇਹਦਾ ਕੁਝ ਵੀ ਨਹੀਂ ਹੈ ਜੀ। ਸੋਨਾ ਹੈ, ਕੋਈ ਗੱਲ ਨਹੀਂ, ਹੋ ਜਾਂਦਾ ਸਿੱਧਾ, ਕੋਈ ਬੜੀ ਗੱਲ ਨਹੀਂ।
ਨਹੀਂ, ਪਰ ਹੁਣ ਮੈਂ ਵੀਡੀਓ 'ਚ ਕਹਿਣੀ ਜੀ, ਮੈਂ 300 ਦਾ ਹੀ ਨੁਕਸਾਨ ਕਰਿਆ ਸੀ। ਮੈਨੂੰ ਪਤਾ ਅੱਗੇ ਮੇਰੀ ਹੋਈ ਸੀ ਇੱਕ ਵਾਰੀ ਏਦਾਂ ਹੀ ਵਿੰਗੀ ਜੀ, ਮੈਂ 300 'ਚ ਠੀਕ ਕਰਾਈ ਸੀ। ਹੁਣ ਜੇ ਵੱਧ ਪੈਸੇ ਲੱਗੇ ਹੋਣ।
300 ਮੈਂ ਲਾ ਦੇਣਾ ਜੀ, 300 ਚਰਨਜੀਤ ਲਾ ਦੂ।
ਕਹਿੰਦਾ ਮੈਂ ਕਿੱਥੇ ਲਾਉਣਾ?
ਹਾਂ, ਫਿਰ ਤੂੰ ਆਪੇ ਕਹਿੰਦੀ 300 ਮੈਂ ਲਾਇਆ ਤਾਂ।
ਪਹਿਲਾਂ ਵਾਲੇ ਵੀ 300 ਦਾ ਹੀ ਨੁਕਸਾਨ ਸੀ, ਹੁਣ ਤੁਸੀਂ ਜ਼ਿਆਦਾ ਕਰਤਾ ਆਪਣੇ ਕੋਲ।
ਪਹਿਲਾਂ ਵੀ 300 ਮੈਂ ਹੀ ਲਾਇਆ।
ਲਾਉਣਾ ਤੁਸੀਂ ਉਹ ਆ, ਤੁਸੀਂ ਉੱਤੇ ਹੀ ਲਵਾਉਣਾ, ਚਾਹੇ 1000 ਲੱਗ ਜਾਏ, 2000 ਬੰਦੇ ਦੇ।
ਹੁਣ ਵੀ ਮੈਂ ਹੀ ਲਾਉਣਾ। ਚਲੋ, ਬਾਕੀ ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ। ਪਹਿਲਾਂ ਚਮਕੌਰ ਸਾਹਿਬ ਜਾਣਾ ਕਿ ਬੀਬੀ ਕੋਲ ਜਾਣਾ?
ਪਹਿਲਾਂ ਚਮਕੌਰ ਸਾਹਿਬ ਜਾਈਏ, ਕਿਉਂਕਿ ਹਾਂ, ਉੱਥੇ ਟਾਈਮ ਲੱਗ ਜੂ, ਕੋਈ ਚੱਕਰ ਨਹੀਂ, ਚਮਕੌਰ ਦਾ ਕੰਮ ਖਤਮ ਕਰਾਈਏ।
ਫਿਰ ਮੁੜ ਕੇ ਬੀਬੀ ਨੂੰ ਆ ਚਲੋ ਚੱਲਦੇ ਹਾਂ ਸ਼੍ਰੀ ਚਮਕੌਰ ਸਾਹਿਬ। ਆਪਾਂ ਸ਼੍ਰੀ ਚਮਕੌਰ ਸਾਹਿਬ। ਲਓ ਜੀ, ਰਾਜੇਸ਼ ਜੁਐਲਰ ਪਹੁੰਚ ਗਏ ਜੀ ਅਸੀਂ ਆਪਣੇ ਮਿੱਤਰ ਕੋਲ। ਸੁਨਿਆਰਾ ਸਾਹਿਬ, ਸਤਿ ਸ਼੍ਰੀ ਅਕਾਲ। ਤੁਸੀਂ ਸੁਣਾਓ ਜੀ, ਠੀਕ ਠਾਕ ਹੈ ਜੀ?
ਐਨ ਵਧੀਆ।
ਕਰਾਤਾ ਹੈ ਵੀ ਵਧੀਆ ਮੌਸਮ।
ਹੋਰ।
ਥੋੜੇ ਤੇ ਛੁੱਟੀਆਂ ਕੈਂਸਲ ਹੋ ਗਈਆਂ ਹੋਣੀਆਂ।
ਨਹੀਂ, 20, 21, 22।
ਹੈਂ?
20, 21, 22 ਹੈ।
20, 21, 22। ਅੱਛਾ, ਮੈਂ ਤਾਂ ਇਹਦਾ ਵੀ ਸ਼ਾਇਦ ਹੁਣ ਤਾਂ ਕੈਂਸਲ ਹੋ ਸਕਦੇ ਆ ਕਿਉਂਕਿ ਠੰਡ ਦਾ ਮੌਸਮ ਹੋ ਗਿਆ।
ਪੈ ਗਿਆ, ਕੈਂਸਲ ਹੋ ਗਿਆ।
ਮੀਂਹ ਪੈ ਗਿਆ, ਫਿਰ ਕੈਂਸਲ ਕਰਨੀ ਪੈਣੀ।
ਕੈਂਸਲ ਕਰਨੀਆਂ ਪੈਣੀਆਂ। ਹੋਰ ਸੁਣਾਓ, ਘਰ ਕਿਵੇਂ ਆ? ਠੀਕ ਹੈ ਜੀ ਸਾਰੇ?
ਹਾਂਜੀ, ਹਾਂਜੀ, ਵਧੀਆ।
ਚਲੋ, ਵਧੀਆ ਚਾਹੀਦਾ।
ਇਹਦਾ ਨਾਪ ਲਿਓ ਕੜੇ ਦਾ।
ਲਓ ਜੀ, ਪਹਿਲਾਂ ਆਹ ਚੀਜ਼ਾਂ ਚੱਕੋ।
ਉਹਦਾ ਅੰਗਦ ਵੀ ਲਿਖਾ ਦਿਓ। ਮਨਿੰਦਰ ਤੇ ਅੰਗਦ।
ਕੋਈ ਗੱਲ ਨਹੀਂ, ਕੋਈ ਗੱਲ।
ਦੋਨਾਂ।
ਰੇਟ ਕਿਆ ਵੈਸੇ ਹੈ ਹੁਣ ਚਾਂਦੀ ਦਾ?
ਚਾਂਦੀ 1000 ਰੁਪਏ ਤੋਲਾ ਜੀ।
ਸੋਨਾ?
92,000।
ਬੱਲੇ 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 ਬੱਲੇ, 92,000। ਗਰੀਬ ਬੰਦਾ ਕਿੱਥੇ ਬਣਾ ਲੂ ਹੁਣ?
ਪਰ ਜਦ ਹੁੰਦਾ ਨਾ ਕੰਮ ਦਿਹਾੜਿਆ ਹੋਇਆ, ਕਰਨਾ ਪੈਂਦਾ ਸਭ ਕੁਝ।
ਉਹ ਤਾਂ ਹੈ, ਪਰ ਫਿਰ ਵੀ ਇੱਕ ਸੋਚਣ ਦੀ ਗੱਲ ਹੈ ਨਾ, ਔਖਾ ਗਰੀਬ ਬੰਦੇ ਨੂੰ ਨਾ, ਮਹਿੰਗਾਈ ਬਹੁਤ ਹੋ ਗਈ।
3300 ਦੀ ਚਾਂਦੀ ਜੀ ਤੁਹਾਡੀ।
ਇਹ? ਅੱਛਾ, 3300 ਰੁਪਏ ਦੀ ਹੈ ਨਾ। ਹਾਂ ਬਈ।
ਕੜਾ ਦੇਖੋ ਪਹਿਲਾਂ ਇਹਦਾ।
ਕੋਈ ਕੜਾ ਦਿਖਾ ਦਿਓ ਇਹਨੂੰ ਫਿਰ।
ਇਹਦਾ ਨਾਮ ਵਾਲਾ ਬਣਾਉਣਾ।
ਨਾਮ ਵਾਲਾ ਨਾ ਬਣਾਵੇ ਤਾਂ ਵਧੀਆ ਰਹੂਗਾ।
ਕਾਲਾ ਹੋ ਜਾਂਦਾ। ਸਿੰਪਲ ਹੀ ਦੇਖ ਮਨਿੰਦਰ, ਸਿੰਪਲ ਹੀ ਦੇਖ ਪੁੱਤ।
ਮੈਂ ਵਧੀਆ
ਦਿਖਾਓ ਤਾਂ ਸਹੀ, ਬੈਠ ਉਰੇ, ਪਹਿਲਾਂ ਪਹਿਲਾਂ ਦੇਖ ਲੈਣ ਦੇ। ਤੇਰੇ ਸਕੂਲ 'ਚ ਵੀ ਪੈ ਜਾਏ, ਤੇਰੇ ਤੈਨੂੰ ਉਹ ਚੀਜ਼ਾਂ ਦਾ ਚੱਕਰ ਨਾ ਪਵੇ, ਮੈਂ ਤੈਨੂੰ ਕਹਿ ਦੂੰ।
ਨਹੀਂ, ਤੇਰੀ ਕਹਣਾ ਜਿਕਣਾ ਖੋ ਜਾਂਦਾ, ਕੋਣਾ ਦੇਖ ਲੈ।
ਐਵੇਂ ਕਿਵੇਂ ਖੋ ਜਾਊਗਾ?
ਉਹ ਕਹਣਾ ਮੇਰੇ ਆੜੀਆਂ ਦੇ ਨਾਮ ਲਿਖਾਇਆ ਹੋਇਆ।
ਅਭੀ ਤਾਂ ਤੂੰ ਦਿਖਾ ਦੇ।
ਕਿਸੇ ਦਾ ਅਗਮ, ਕਿਸੇ ਦਾ ਗੁਰਵੀਰ, ਕਿਸੇ ਦਾ ਕਰਨ, ਕਿਸੇ ਦਾ ਮਨਿਆ, ਕਿਸੇ ਦਾ ਨਵਜੋਤ, ਕਿਸੇ ਦਾ ਕੰਡੋਲੇ ਵਾਲਾ।
ਸਾਡੇ ਜਿਹੜਾ ਵੀ ਹੁਣ ਮੰਨ ਲਓ ਸਾਡਾ ਸਮਾਨ ਕੋਈ ਅਸੀਂ ਚਾਂਦੀ ਦਾ ਜਾਂ ਸੋਨੇ ਦਾ ਬਣਾਉਣਾ ਹੈ, ਸਾਡੇ ਰਿਸ਼ਤੇਦਾਰਾਂ ਨੇ ਆਪਣੇ ਵੱਲ ਤੋਂ ਵੀ ਮੰਨ ਲਓ ਭੈਣ ਬਾਹਰੋਂ ਆਈ ਹੋਈ ਸੀ, ਉਹਨੇ ਬਣਵਾਇਆ ਹਨਾ, ਵੀ ਸਾਡਾ ਤਕਰੀਬਨ ਸਮਾਨ ਇੱਥੇ ਤੇ ਹੀ ਜਾਂਦਾ ਹੈ।
ਇੱਕ ਨਾ ਬੋਬਰ ਵਾਲੇ ਭਾਈ ਮੈਂ ਭੁੱਲ ਗਈ, ਉਹ ਵੀ ਕਹਿੰਦੇ ਮੈਂ ਕੁੜੀਆਂ ਨੂੰ ਝਾਂਜਰਾਂ ਬਣਾਉਣੀਆਂ ਨੇ, ਵੀ 1000 ਰੁਪਏ ਚਾਂਦੀ ਹੈ ਨਾ ਤੋਲਾ।
1000 ਰੁਪਏ ਤੋਲਾ, 1000 ਰੁਪਏ ਤੋਲਾ ਭੈਣੇ ਚਾਂਦੀ ਵੀ ਜੇ ਤਾਂ ਬਣਾਉਣੀ ਆ ਕੋਈ ਗੱਲ ਨਹੀਂ, ਉਹ ਵੀ ਬਣ ਜਾਣਗੇ।
ਹਾਂ, ਉਹ ਕਹਿੰਦੇ ਸੀ ਕਿਆ ਰੇਟ ਆ, ਮੈਂ ਕਿਹਾ ਕੋਈ ਨਹੀਂ ਪੁੱਛ।
1000 ਰੁਪਏ ਕਹਿੰਦੇ ਆ।
ਇਸ ਤਰ੍ਹਾਂ ਲੈਣਾ ਕਿ ਨਾਮ ਵਾਲਾ ਲੈਣਾ?
ਤੁਸੀਂ ਦੇਖੋ ਉੱਠ ਕੇ ਆਪ।
ਨਾਮ ਵਾਲਾ ਤਾਂ ਪੁੱਤ ਬਣਾਉਣਾ ਪੈਣਾ ਫਿਰ, ਦੱਸੂਗਾ ਤਾਂ ਹੀ ਨਾਮ ਵਾਲਾ ਬਣਾਉਣਾ।
ਤੁਸੀਂ ਦੇਖੋ ਮਨਿੰਦਰ ਵੀ, ਅਮਰਿੰਦਰ ਤੂੰ ਦੇਖ।
ਇਹ ਤਾਂ ਬਿਨਾਂ ਨਾਮ ਵਾਲੇ ਹੁੰਦੇ ਆ।
ਵਧੀਆ ਹੈ, ਓਕੇ ਆ।
ਦੱਸ।
ਆਹ ਖਤਮ।
ਇਹ ਕਿਹੜਾ ਮਾੜੇ ਨੇ ਮਨਿੰਦਰ, ਵਧੀਆ
ਚਲ ਇਹ ਮੈਂ ਤੈਨੂੰ ਇੱਕ ਗੱਲ ਸਮਝਾ ਦਿੰਦਾ।
ਹਾਂਜੀ।
ਬੱਚੇ ਦੀ ਨਾ ਆਪਣੀ ਵੀ ਕੋਈ ਚੁਆਇਸ ਹੁੰਦੀ ਆ।
ਮੈਂ ਤੁਹਾਡੀ ਗੱਲ
ਹਨਾ, ਉਹਦੀ ਮਾੜੀ ਚੁਆਇਸ ਦੇਖਣ ਦੇ, ਉਹ ਕਹਿੰਦਾ ਕਿਆ ਉਹ।
ਸਾਈਜ਼ ਮਿਲ ਜੂਗਾ, ਪਰ ਤੂੰ ਦੱਸ ਵੀ ਸਿੰਪਲ ਪਾਣਾ ਜਾਂ ਨਾਮ ਵਾਲਾ ਪਾਣਾ?
ਨਾਮ ਵਾਲਾ ਦਿਖਾਓ।
ਬਸ ਤੂੰ ਫਿਰ ਸਾਈਜ਼ ਦੇ ਤੇ ਬਸ ਮੈਨੂੰ ਆਪ, ਮੈਂ ਤੇਰਾ ਬਣਾ ਕੇ ਦਊਂਗਾ।
ਸਾਈਜ਼ ਦੇ ਦੇ ਫਿਰ।
ਆ ਛੋਟਾ।
ਕਿੰਨੇ ਦਿਨ ਲੱਗ ਜਾਣਗੇ ਜੀ?
ਕੋਈ ਨਹੀਂ, 2, 2, 4 ਦਿਨ।
ਇਹਦਾ 9 ਜੁਲਾਈ ਦਾ ਜਨਮ ਦਿਨ ਆ।
ਬਣਾ ਲਾਂਗੇ ਫਿਰ। ਐਂ ਕਹਤੇ ਹੱਥ ਨੂੰ ਕਰਿਆ, ਐਂ ਟਾਈਟ ਕਰ।
ਦੁਬਾਰਾ ਖੋਲ ਕੇ ਪਾ ਕੇ ਦੇਖ ਫਿਰ ਤੇਰੇ ਉਹ ਫਿਟਿੰਗ।
ਐਂ ਸਹੀ ਹੈ, ਜ਼ਿਆਦਾ ਖੁੱਲਾ ਹੋ ਜਾਣਾ ਫਿਰ।
ਠੀਕ ਆ।
ਠੀਕ ਹੈ ਨਾ?
ਹੁਣ ਨੂੰ ਬਸ ਚੱਲ।
ਠੀਕ ਹੈ।
ਜੇ ਥੋੜਾ ਜਿਹਾ ਦੇਖਣਾ ਹੋਰ ਦੇਖ ਲੈ ਖੁੱਲਾ।
ਹੋਰ ਦਿਖਾਓ।
ਨਹੀਂ, ਜ਼ਿਆਦਾ ਖੁੱਲਾ ਹੋ ਜਾਣਾ।
ਹਾਂ, ਜ਼ਿਆਦਾ ਹੋ
ਐਂ ਕਰੀ, ਐਂ ਕਰੀ।
ਹੱਥ 'ਚ।
ਆ ਲੈ, ਇਹ ਵੀ ਹੱਥ ਮੂਹਰੇ ਕਰਦਾ।
ਨਹੀਂ ਲੈ।
ਜੋ ਕਿੱਥੇ ਜਾਂਦਾ। ਐ ਆਰਾਮ ਨਾਲ, ਆਰਾਮ ਨਾਲ ਕਰ। ਆ ਦੇਖੋ, ਅੱਗੇ ਜਾਂਦਾ।
ਹਾਂ, ਤੈਨੂੰ ਕਿਵੇਂ ਆ?
ਮਾੜਾ ਥੋੜਾ ਟਾਈਟ ਆ ਮਾੜਾ।
ਟਾਈਟ ਹੈ ਲੈ।
ਹਾਂ, ਥੋੜਾ ਜਿਹਾ ਦਿਖਾ, ਦੇਖ ਲੈਂਦੇ ਆ, ਦੇਖ ਲੈਂਦੇ ਆ ਆਪਾਂ।
ਛੱਡ ਮੇਰੇ ਕੋਲ।
ਵੈਸੇ ਸੱਜੇ ਹੱਥ 'ਚ ਪੈਣਾ, ਨਾ ਕਿ ਇਹ ਖੱਬੇ ਹੱਥ 'ਚ ਪੈਣਾ। ਸੱਜੇ ਹੱਥ 'ਚ ਪਾ ਕੜਾ।
ਦਿਖਾ। ਇੱਕ ਮਿੰਟ, ਇੱਕ ਮਿੰਟ।
ਸੱਜੇ ਹੱਥ 'ਚ ਪਾ।
ਆ ਪਾ ਕੇ ਦੇਖ।
ਪਰਲੇ ਹੱਥ 'ਚ ਪਾ, ਪਰਲੇ 'ਚ। ਹਾਂ।
ਸੱਜੇ ਤਾਂ ਫਿਰ ਇਹ ਵੀ ਟਾਈਟ ਹੋ ਜਾਣਾ।
ਹਾਂ, ਮੈਂ ਬੜਾ ਦਿਖਾਓ।
ਖੁੱਲਾ ਚਾਹੀਦਾ, ਲਿਆ ਪੁੱਤ।
ਬੜਾ ਦਿਖਾਓ, ਕਿਉਂਕਿ ਪੈਣੀ ਕੜਾ ਸੱਜੇ ਹੱਥ 'ਚ ਆ।
ਛੱਡ ਪਰੇ।
ਇਹ ਪਤਾ ਨਹੀਂ ਕਿੱਥੇ ਦੇਖੀ ਜਾਂਦਾ ਇਹ। ਤੈਨੂੰ ਨੀ ਪਤਾ ਕਿਹੜਾ ਹੱਥ, ਸੱਜੇ ਹੱਥ 'ਚ ਪੁੱਤ ਕੜਾ ਪੈਂਦਾ ਹੁੰਦਾ, ਖੱਬੇ ਹੱਥ 'ਚ ਘੜੀ ਲੱਗਦੀ ਹੁੰਦੀ ਹੈ, ਠੀਕ ਆ? ਇਹ ਕਾ ਫਿਰਦਾ ਹੀ ਲੈ।
ਆ ਤਾਂ ਪਤਾ ਮੈਂ ਮੇਰਾ ਉਹ ਜਨਮ ਦਿਨ ਆ, ਜੋ ਮੈਂ ਚਾਣੀ ਨਹੀਂ ਹੋਣੀ। ਠੀਕ ਆ।
ਦੇਖ ਤੂੰ।
ਉਹਦੇ ਵਰਗਾ।
ਔਰ ਇਹਨੂੰ ਆ, ਔਰ ਇਹ ਤਾਂ ਬਹੁਤ ਖੁੱਲਾ ਹੈ, ਬਹੁਤ ਖੁੱਲਾ ਹੈ।
ਮਨਿੰਦਰ ਤਾਂ ਕਿਤੇ ਖੋਲ ਖੋਲ ਕੇ ਸਿੱਟਣਾ, ਪਾ ਕੇ ਰੱਖਣਾ।
ਖੁੱਲਾ ਹੈ।
ਫਿਰ ਮਤਲਬ ਥੋੜਾ ਜਿਹਾ ਖੁੱਲਾ ਚਾਹੀਦਾ।
ਉਹ ਬਾਈ ਆਪੇ ਦੇਖੋ, ਖੁੱਲਾ ਥੋੜਾ ਜਿਹਾ ਇਹ।
ਇਹਦੇ ਨਾਲ ਛੋਟਾ ਨਾਪ ਕਰਨਾ।
ਆ ਕਹਿੰਦਾ ਮੈਨੂੰ ਵੀ ਦੋ ਕੁਛ।
ਤਾਂ ਕਹਿੰਦੇ ਨਹੀਂ ਪਤਾ ਇੱਧਰ ਆ ਇੱਧਰ ਆ।
ਐ ਨਹੀਂ ਕਰੀ ਜਾਂਦਾ, ਇਕੱਠਾ ਕਰ।
ਤੁਸੀਂ ਮੈਨੂੰ ਫੜਾ ਦਿਓ ਇਹਨੂੰ, ਮੈਂ ਦੇ ਮੇਰੇ ਕੋਲ ਲੈ, ਮੈਂ ਪਾ ਲੈ, ਮੈਂ ਪਾਣੀ ਉਹਨੇ ਕਰ ਪੁੱਤ।
ਪਾਉਂਦਾ ਹੀ ਗਲਤ ਆ।
ਬਾਈ ਤੂੰ ਪਾ ਕੇ ਦੇਖ ਲੈ।
ਆ ਪਾ ਕੇ ਦੇਖ। ਦੇਖ, ਐਨ ਸਹੀ ਹੈ।
ਠੀਕ ਹੈ ਵੈਸੇ ਆ ਤਾਂ।
ਠੀਕ ਆ।
ਇਹ ਜ਼ਿਆਦਾ ਖੁੱਲਾ।
ਉਹ ਇੱਥੇ ਦਾ ਪੁੱਤ ਹੁੰਦਾ ਹੀ ਹੈ, ਹੱਥ ਐਂ ਕਰਕੇ ਰੱਖਣਾ ਹੈ। ਐ ਸਿੱਧਾ ਕਰ, ਐ ਕਰ, ਐ ਕਰ, ਲੰਬਾ ਕਰਕੇ। ਹਾਂ, ਐ ਕਰਕੇ ਰੱਖ।
ਉਹ ਸੱਟ ਕਰਕੇ ਆ ਤੇਰੇ, ਤਾਂ ਤੈਨੂੰ ਤਕਲੀਫ ਆ, ਨਹੀਂ ਤਾਂ ਕੋਈ ਤਕਲੀਫ ਨਹੀਂ ਹੈਗੀ।
ਹਾਏ।
ਐ ਤਾਂ ਲੈ ਆਰਾਮ ਨਾਲ ਖੁੱਲਦਾ ਮਨਿੰਦਰ। ਉਹ ਤੇਰੇ ਹੱਥ ਕਰਕੇ ਤਕਲੀਫ ਆ ਤੈਨੂੰ, ਥੋੜਾ ਤਿੱਖਾ ਜਿਹਾ ਨਾ ਤਾਂ ਲੱਗਦਾ।
ਹਾਏ, ਥੋੜਾ ਤਿੱਖਾ ਹੈ।
ਥੋੜਾ ਜਿਹਾ ਦੱਸ ਹੁਣ ਠੀਕ ਆ ਤੇਰੇ ਕਿ ਹੁਣ?
ਸਾਈਜ਼ ਦੇਖ।
ਨਹੀਂ, ਇਹ ਠੀਕ ਨਹੀਂ ਹੈਗਾ, ਥੋੜਾ ਤਿੱਖਾ ਹੈ।
ਉਹ ਇਹ ਥੋੜੇ ਦੇਣਾ ਤੈਨੂੰ ਯਾਰ, ਇਹ ਤਾਂ ਸਾਈਜ਼ ਦੇਣਾ ਵਾ।
ਇਹ ਥੋੜੀ ਦੇਣਾ ਤੈਨੂੰ ਹੋਰ ਦੇਣਾ। ਤੁਸੀਂ ਆਪ ਦੇਖ ਲਿਓ ਵੀ ਡਿਜ਼ਾਈਨ ਹੋਏ ਤੇ ਥੋੜਾ ਜਿਹਾ ਟਾਈਟ ਜਿਹਾ ਤਾਂ ਨਹੀਂ ਹੋਊਗਾ ਅੰਦਰ ਤੋਂ।
ਪਤਾ ਨਹੀਂ।
ਔਰ ਵੀਰੇ ਸਾਨੂੰ ਮੜਾ ਵੀ ਦੱਸ ਦੀ ਵੀ ਕਿਆ ਹਿਸਾਬ ਕਿਤਾਬ ਹੋਊਗਾ, ਉਹ ਵੀ ਉਹ ਦੇਖਣਾ ਸੀ।
ਹਾਂ, ਸਹੀ ਗੱਲ ਆ।
ਠੀਕ ਨਹੀਂ ਗੱਲ? ਗੁੰਜਾਇਸ਼ ਵੀ ਦੇਖਣੀ ਆ।
ਆ ਪਾ ਕੇ ਦੇਖ। ਆਏ ਕਾਤੇ ਕਰ ਰਹੇ
ਆਏ।
ਇਹਦੇ ਥੱਲੇ ਜਲਿਆ ਹੋਇਆ ਇੱਧਰਲਾ ਹੱਥ, ਤਾਂ ਕਰਕੇ ਥੋੜੀ ਤਕਲੀਫ ਮੰਨਦਾ ਹੈ।
ਓਕੇ।
ਨਾਲ ਤੋਂ ਜਲਿਆ ਹੋਇਆ ਥੱਲੇ ਤੋਂ ਬਸ।
ਕਿੱਥੇ ਤੇ?
ਆਹ ਦਿਖਾ ਦੇ।
ਇੱਧਰ ਤਾਂ ਪਾ ਦੇ ਲੋ।
ਇੱਧਰ ਫਿਰ ਟਾਈਟ ਹੋ ਜਾਣਾ ਨਾ।
ਇਹਦੇ ਨਹੀਂ ਕੜਾ ਲੋਟ ਆਉਣ ਦਾ।
ਥੋੜਾ ਜਿਹਾ ਸੱਟ ਕਰਕੇ ਹੁੰਦਾ।
ਹੱਥ ਤੁਹਾਡੇ ਵਾਂਗੂ ਇਹਦੇ ਭਾਰੀ ਹੋਊਗਾ।
ਥੋੜਾ ਜਿਹਾ ਨਹੀਂ ਨਹੀਂ, ਭਾਰੀ ਨਹੀਂ ਹੈਗੇ, ਥੋੜਾ ਜਿਹਾ ਹੱਥ ਨੂੰ ਨਾ ਕਿਉਂ ਆ, ਹੱਥ ਨੂੰ ਨਾ ਇਕੱਠਾ ਜਿਹਾ ਕਰ ਲੈਂਦਾ।
ਲੈ ਪੁੱਤ, ਮੈਂ ਪਾ ਕੇ ਦੇਖਾਂ ਉਹਨੂੰ।
ਆ ਐ ਐ ਕਰ ਲੈਂਦਾ।
ਉਹ ਹੌਲੀ ਪਾਏ। ਹੌਲੀ।
ਉਹ ਫਿਰ ਲੱਗਦਾ ਹੋਣਾ ਨਾ ਨਾਲ।
ਇੱਧਰ ਹੀ ਪਾ ਕੇ ਦੇਖ ਲੈ, ਇੱਧਰ ਤਕਲੀਫ ਹੈ ਇਹਨੂੰ ਹੱਥ ਕਰਕੇ।
ਸਾਈਜ਼
ਜਿਹੜਾ ਪਹਿਲਾਂ ਦਿਖਾਇਆ ਤਾਂ ਕੜਾ ਉਹ ਠੀਕ ਤਾ,
ਚਲੋ ਉਹ ਵੀ ਠੀਕ ਆ ਫਿਰ, ਇਹ ਵੀ ਠੀਕ ਹੈ।
ਉਹੀ ਸਾਈਜ਼ ਹੈ।
ਆ ਵੀ ਠੀਕ ਹੈ ਯਾਰ। ਮੈਨੂੰ
ਆਹ ਠੀਕ ਹੈ ਵੀ।
ਤੂੰ ਖੱਬੇ ਹੱਥ 'ਤੇ ਕੜਾ ਪਾਉਂਗਾ?
ਆ ਇਹ ਤਾਂ ਵਧੀਆ ਲੱਗਦਾ ਮੇਰੇ, ਇੱਥੇ ਸੱਟ ਲੱਗੀ ਦੀ ਆ।
ਇਹ ਤਾਂ ਠੀਕ ਹੋ ਜਾਣੀ ਪੁੱਤ, ਇੱਕ ਵਾਰੀ ਪਾ ਕੇ ਦੇਖੀ ਮਾੜਾ, ਕੋਸ਼ਿਸ਼ ਕਰਕੇ ਦੇਖ ਆਪ, ਫਿਰ ਤੈਨੂੰ ਪਤਾ ਲੱਗ ਜੂਗਾ। ਫਿਰ ਐ ਬਣਾਉਣ ਦਾ ਵੀ ਤਾਂ ਫਾਇਦਾ।
ਖੱਬੇ ਹੱਥ 'ਚ ਨਹੀਂ ਕੜਾ ਪੈਣਾ।
ਆ ਕਹਿੰਦਾ ਮੈਨੂੰ ਦੇ, ਮੈਂ ਬਣਾ ਕੇ ਤੇ ਪਾ ਕੇ ਦਿਖਾਵਾਂ ਤੈਨੂੰ। ਤੇਰੇ ਨਾਲ ਤਾਂ ਇਹ ਸਿਆਣਾ।
ਨਹੀਂ, ਹਾਂ ਲੈ,
ਆਰਾਮ ਨਾਲ ਪੈ ਜਾਣਗੇ, ਆਰਾਮ ਨਾਲ।
ਠੀਕ ਆ, ਆ ਠੀਕ ਆ ਹਨਾ।
ਐਨ ਓਕੇ ਆ ਇਹ।
ਠੀਕ।
ਲੈ ਛੱਡ ਦੇ।
ਦੁਬਾਰਾ ਤੇ ਜਿਹੜਾ ਪੈਣਾ ਉਹ ਕੋਕਣਾ।
ਓਕੇ ਹੈ ਨਾ? ਦੇਖ ਲੈ ਬਾਈ ਇੱਕ ਵਾਰ ਆਪ ਵੀ।
ਐ ਸਹੀ ਹੈ, ਮੈਨੂੰ ਪਤਾ ਇਹ ਹੱਥ ਨੂੰ ਐ ਕਰ ਦਿੰਦਾ,
ਬਸ ਠੀਕ ਆ, ਠੀਕ ਆ।
ਥੋੜਾ ਹੱਥ ਦੁਖਣ ਤੇ ਹਟ ਗਿਆ ਨਾ, ਫਿਰ ਸਹੀ ਹੋ ਜਾਣਾ ਨਾ।
ਹੋਰ ਕੋਈ ਚੱਕਰ ਨਹੀਂ ਹੈਗੇ। ਇਹ ਦਿਖਾ ਦੇ, ਉਹਦੇ ਲੱਗਦਾ ਨਾ ਐਂ ਕਰ ਦਿੰਦਾ ਫਿਰ ਉਹਦੇ ਕਰਕੇ।
ਉਹਦੇ ਹੱਥ ਕਰਕੇ
ਅੱਛਾ, ਹੁਣ ਇਹਦੇ ਨਾਲ ਵੀ, ਫੂਟੇ ਨਾਲ ਵੀ ਲੈਣਾ ਪੈਣਾ ਹੀ।
ਵੀ ਆਈ ਵੀ ਜਾਵੇ 2-4 ਸਾਲ ਹਨਾ ਨਿਆਣੇ ਦੇ।
ਚਲੋ
ਹਾਂ,
ਹਾਂ,
ਅਪਰੋਕਸੀਮੇਟ 5 ਤੋਂ ਉੱਪਰ ਜਾਓ।
ਓਕੇ।
ਤੁਸੀਂ ਦੱਸੋ। ਚਾਰ ਦਾ ਬਣਾਓ, ਸਾਢੇ
ਬਣਾ ਦੋ ਇੰਨੇ ਕੁ ਤਾਂ ਜਨਮ ਦਿਨ ਦੇ ਇਕੱਠੇ ਹੋਣੇ, ਫਿਰ ਦੇ ਦੂੰਗੇ ਵੀ।
4 ਤੋਲੇ ਦਾ ਹੋ ਗਿਆ, ਚਾਰ ਦਾ ਹੀ ਬਣਾ
ਬਣਾ ਦੋ ਇੰਨੇ ਕੁ ਦਾ, ਫਿਰ ਐਂ ਉਹ ਐ ਵੀ ਨਹੀਂ ਹੈਗਾ ਬਣਾਏ ਤੇ ਵੀ ਜਮਾ ਹੀ ਉਹ ਹੋ ਜਾਵੇ ਲੁੱਚ, ਉਹਦਾ ਫਾਇਦਾ ਨਹੀਂ।
ਨਾ ਨਾ, ਮੱਚੀ ਜਾਵੇ ਉਹਦਾ ਕੀ ਫਾਇਦਾ।
ਕਿੰਨੇ ਤੋਲੇ ਦਾ ਬਣੂਗਾ?
4 ਤੋਲੇ ਦਾ ਬਣਾ ਉਹ ਮਾਲ ਬਣਾ ਲਾਂਗੇ, ਟੈਨਸ਼ਨ ਨਹੀਂ ਯਾਰ।
ਕਿੰਨੇ ਦਾ? ਚਲੋ ਠੀਕ ਆ। ਤੇ ਹੁਣ ਉਹ ਵੀ ਦਿਖਾ ਦੇ ਆਪਣੀਆਂ ਬਾਲੀਆਂ, ਬਾਰ-ਬਾਰ ਤੁਹਾਡੇ ਕੋਲ ਆਉਣਾ ਪੈਂਦਾ ਸਾਨੂੰ।
ਕਿੰਨੀਆਂ ਵਾਲੀਆਂ
ਬਾਲੀਆਂ ਨੂੰ ਕਿਆ ਲੈਣਾ ਕੁਛ
ਐਂ ਤਾਂ ਬੰਦ ਕਰ ਦੇ।
ਵੇਚਣੀਆਂ ਯਾਰ ਆਪਾਂ ਹੋ ਗਈ। ਲੈ ਵੀ ਕਹਿੰਦੇ ਨੇ ਹੁੰਦੇ ਜਿਸੀ ਕਾ ਕੰਮ ਉਸੀ ਕੋਈ ਸਾਜੇ। ਅਸੀਂ ਤਾਂ ਪਲਾਸ ਲੈ ਕੇ ਘੁੱਟਣ ਲੱਗੇ ਤੇ ਨਹੀਂ, ਮੰਨ ਲਿਆ ਮੈਂ ਪਲਾਸ ਨਾਲ ਮੈਂ ਲੋਡ ਕਰ ਲੈਂਦਾ।
ਆ ਲਓ।
ਹਾਂ ਵੀ ਠੀਕ ਆ।
Thank you.
ਕਾਹਦਾ?
ਵੀ ਪਾ ਲੀਆਂ।
ਉਹ ਤਾਂ ਬਾਈ ਦਾ thank you ਕਰ ਵੀ ਨਹੀਂ, ਇਹਨਾਂ ਨੇ ਠੀਕ ਕਰਤੀਆਂ ਵੀ ਜਿਹਨੇ ਨੇ ਠੀਕ ਕਰਕੇ ਤੋਰ ਤੋਰ ਰਹੀ।
ਉਹਨਾਂ ਦਾ ਵੀਰ ਜੀ ਦਾ ਵੀ ਧੰਨਵਾਦ, ਤੁਹਾਡਾ ਵੀ। ਤੁਸੀਂ ਬਣਾ ਕੇ ਦਿੱਤੇ, ਤੁਹਾਡਾ ਵਾਧਾ, ਤੁਸੀਂ ਬਣਾ ਕੇ ਦਿੱਤੀਆਂ ਨੇ।
ਚਲੋ ਕੋਈ ਨਹੀਂ, ਇਹ ਫਰਜ਼ ਆ। ਚੱਲੀਏ ਬਾਈ।
ਆ ਸਾਡਾ ਬਟੂਆ।
ਹੈ ਵੀ
ਚਲੋ ਫੇਰ ਹੁਣ ਕਾਹਦਾ ਹੀ
ਇਹ ਅਸਲੀ ਨੇ ਇਹ।
ਕਦ ਕੰਮ ਆ ਕੜਾ ਲੈਣਾ?
ਖੜ ਜਾਓ ਹੁਣ
ਅਸੀਂ
ਸੋਮਵਾਰ। ਅੱਜ ਤਰੀਕ 17।
ਅਸੀਂ 9 ਤਰੀਕ ਨੂੰ ਲੈਣ ਆਉਂਗੇ ਤੁਹਾਡੇ ਕੋਲ।
9 ਤਾਂ ਬਹੁਤ ਦੂਰ ਹੈ ਯਾਰ।
ਉਹ ਬਾਬਾ ਜੀ, ਉਹ ਕਹਿੰਦੇ ਸੋਮਵਾਰ ਨੂੰ ਆ ਕੇ ਲੈ ਜਾਓ ਹਫ਼ਤੇ ਤੱਕ।
ਫਿਰ ਬਸ ਠੀਕ ਹੈ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ। ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ। ਹੋਰ ਤਾਂ ਨਹੀਂ ਕੋਈ ਲੈਣਾ?
ਨਹੀਂ, ਮੈਂ।